ਫਾਈਨਲੀ ਆਪਣਾ ਮਿਲਕ ਬਦਾਮ ਹੋ ਗਿਆ ਜੇ ਰੈਡੀ। ਲਓ,
ਨਜ਼ਾਰਾ ਹੀ ਆ ਗਿਆ ਠੰਡਾ ਠੰਡਾ ਪੀ ਕੇ।
ਆਏ ਹਾਏ, ਕਿਆ ਵੇਖਣ ਨੂੰ ਐਡਾ ਘੈਂਟ ਲੱਗੀ ਜਾਂਦਾ। ਜਦੋਂ ਵਿੱਚ ਪਾ ਦਾਂਗੇ ਕਾਜੂ, ਬਦਾਮ, ਪਿਸਤਾ।
ਬਦਾਮ, ਪਿਸਤਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਨਾ ਪੁੱਤ ਮੇਰਾ ਦਿਲ ਸੜੀ ਜਿਹਾ ਜਾਂਦਾ ਹੈ। ਕੋਈ ਤਾਕਤ ਵਾਲੀ ਚੀਜ਼ ਹੋਵੇ ਜਿਹੜੀ ਤਾਕਤ ਵੀ ਦੇਵੇ ਤੇ ਕੁਝ ਦਿਲ ਨੂੰ ਸ਼ਾਂਤੀ ਵੀ ਦੇਵੇ, ਦਿਲ ਹਾਂ ਠੰਡਾ ਠੰਡਾ ਹੋਵੇ ਕੋਈ।
ਕਿ ਅੰਦਰ ਠੰਡਾ ਠੰਡਾ ਫੀਲ ਹੋਵੇ। ਤੁਹਾਨੂੰ ਵੀ ਏਦਾਂ ਹੁੰਦਾ ਗਰਮੀਆਂ ਆ ਗਈਆਂ ਕਿ ਤੁਹਾਡਾ ਵੀ ਦਿਲ ਘਬਰਾ ਰਿਹਾ, ਅੰਦਰ ਗਰਮੀ ਪੈ ਗਈ ਆ?
ਹਾਂ, ਗਰਮੀ ਆ ਗਈ ਨੂੰ ਦਿਲ ਘਬਰਾਈ ਜੇ ਜਾਂਦਾ ਹੈ।
ਆਪਾਂ ਮੰਮੀ ਤੋਂ ਪੁੱਛਦੇ ਆ।
ਹਾਂ,
ਮੰਮੀ, ਐਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਬੇਬੇ ਕਹਿ ਰਹੀ ਹੈ ਕਿ ਅੰਦਰ ਆਪਾਂ ਨੂੰ ਅੰਦਰ ਠੰਡਕ ਜੀ ਵੀ ਮਿਲੇ, ਗਰਮੀ ਵੀ ਭੱਜੇ ਤੇ ਜਿਹਦੇ ਨਾਲ ਤਾਕਤ ਜੀ ਵੀ ਆਵੇ, ਸਕੂਨ ਜਿਹਾ ਮਿਲੇ, ਜਿਹੜੀ ਚੀਜ਼ ਪੀ?
ਲੈ ਫਿਰ ਅੱਜ ਇਹੋ ਜਿਹੀ ਚੀਜ਼ ਹੀ ਆਪਾਂ ਬਣਾਉਣੀ ਆ ਜਿਹੜੀ ਆਸਾਨੀ ਨਾਲ ਵੀ ਬਣ ਜਾਵੇ ਤੇ ਅੰਦਰ ਠੰਡਕ ਵੀ ਦੇਵੇ ਤੇ ਤਾਕਤ ਵੀ ਦੇਵੇ।
ਲਓ ਜੀ, ਲਓ ਵੀ ਸੱਜਣੋ, ਇੱਧਰ ਕਹਿੰਦੇ ਗਰਮੀਆਂ ਦੀ ਸਪੈਸ਼ਲ ਅੱਜ ਆਪਾਂ ਡਰਿੰਕ ਤਿਆਰ ਕਰਨ ਲੱਗੇ ਆ, ਜਿਹੜੀ ਆਮ ਹੀ ਇਹ
ਜਿਹੜੀ ਬੱਚੇ ਬਾਹਰ ਜਾ ਕੇ ਪੀਂਦੇ ਮੰਗਦੇ, ਉਹ ਤੁਸੀਂ ਘਰੇ ਹੀ ਬਣਾ ਸਕਦੇ, ਸਾਫ ਸੁਥਰਾ।
ਹਾਂ ਘਰੇ ਹੀ ਬਣਾ ਸਕਦੇ ਹੋ, ਸੌਖੀ ਜੀ ਚੀਜ਼ ਆ। ਉਹ ਮੰਮੀ ਆਪਾਂ ਨੂੰ ਅੱਗੇ ਦੱਸਣਗੇ, ਜਿਹਦੇ ਨਾਲ ਤੁਹਾਡੇ ਸਰੀਰ 'ਚ ਤਾਕਤ ਵੀ ਆ ਜਾਊਗੀ, ਗਰਮੀ ਵੀ ਭੱਜ ਜਾਊਗੀ ਤੇ ਅੰਦਰ ਤੁਹਾਨੂੰ ਸਕੂਨ ਵੀ ਮਿਲੂਗਾ, ਸ਼ਾਂਤੀ ਵੀ ਤੇ ਐਨਰਜੀ ਵੀ ਦੁੱਗਣੀ ਹੋ ਜਾਊਗੀ। ਸੋ ਚਲੋ ਅੱਜ ਆਪਾਂ ਇਹੋ ਜਿਹੀ ਡਰਿੰਕ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ। ਓ ਬੱਲੇ ਬੱਲੇ, ਤੁਹਾਡਾ ਭਲਾ ਹੋ ਜੇ, ਇੰਨੀਆਂ ਚੀਜ਼ਾਂ। ਲਓ ਵੀ ਇੱਧਰ ਕਹਿੰਦੇ ਕਾਜੂ, ਬਦਾਮ, ਪਿਸਤਾ, ਕਸਟਰਡ ਪਾਊਡਰ, ਚੀਨੀ, ਖੰਡ।
ਤੇ ਆ ਰਾਤ
ਇਹਦੇ 'ਚ ਕੀ ਜੇ ਆਲ ਇਹਦੇ ਬਦਾਮ ਹੈਗੇ ਨਹੀਂ?
ਨਹੀਂ ਨਹੀਂ, ਇਹ ਬਦਾਮ, ਇਹ ਮਿਲਕ ਬਦਾਮ ਬਣਾਉਣਾ ਆਪਾਂ।
ਲਓ ਜੀ, ਅੱਜ ਬਣਾਵਾਂਗੇ ਕਹਿੰਦੇ ਮਿਲਕ ਬਦਾਮ। ਕੀ ਬਣਾਉਣਾ ਬੇਬੇ?
ਮਿਲਕ ਬਦਾਮ।
ਤੇਰੇ ਲਈ ਸਪੈਸ਼ਲ, ਗਰਮੀ ਨੂੰ ਭਜਾ
ਹਾਂ ਹਾਂ, ਜਿਹੜੀ ਗਰਮੀ ਭਜਾ ਦੇਵੇ ਅੰਦਰੋਂ।
ਇਹ ਰਾਤ ਆਪਾਂ ਮਿੱਟੀ ਦੇ ਭਾਂਡੇ 'ਚ ਬਦਾਮ ਭਿਉਂਤੇ ਸੀਗੇ, ਹੁਣ ਆਪਾਂ ਇਹ ਛਿੱਲਣੇ ਆ, ਛਿੱਲ ਕੇ ਫੇਰ ਆਪਾਂ ਇਹਨਾਂ ਨੂੰ ਰਗੜ ਕੇ ਗਾਂਹ ਦੀ ਗਾਂਹ ਦੱਸਦੇ ਵੀ।
ਤੋ ਦੇਖ। ਲਓ ਜੀ, ਹਾਂ ਗਾਂ ਦੀ ਗੱਲ ਤੁਹਾਨੂੰ ਦੱਸਾਂਗੇ। ਤੇ ਇੱਧਰ ਲਓ ਵੀ, ਆਹ ਸਾਰੀਆਂ ਚੀਜ਼ਾਂ ਆਮ ਘਰਾਂ 'ਚ ਹੁੰਦੀਆਂ, ਕਾਜੂ, ਬਦਾਮ, ਸੌਗੀ ਸੂਗੀ।
ਇਹ ਦੁੱਧ ਆ, ਇਹ ਦੁੱਧ ਆਪਾਂ ਉਹਨਾਂ ਚਿਰ ਧਰਦੀ ਹੌਲੀ ਹੌਲੀ ਗਰਮ ਹੋਈ ਜਾਊ, ਬਾਕੀ ਆਪਾਂ ਤਿਆਰ ਕਰ ਲਾਂਗੇ।
ਸਭ ਤੋਂ ਪਹਿਲਾਂ ਆਪਾਂ ਲਵਾਂਗੇ ਕੜਾਹੀ, ਕੜਾਹੀ 'ਚ ਪਾ ਦਾਂਗੇ ਦੁੱਧ।
ਦੁੱਧ ਆਪਾਂ ਕਿਲੋ ਦੁੱਧ ਲਿਆ ਵਾ, ਆਪਦੇ ਹਿਸਾਬ ਨਾਲ ਲੈ ਸਕਦੇ ਜਿੰਨਾ ਕੁ ਬਣਾਉਣਾ,
ਲਓ ਵੀ, ਅੱਜ ਆਪਾਂ ਬਣਾਵਾਂਗੇ ਮਿਲਕ ਬਦਾਮ, ਜਿਹੜਾ ਆਮ ਆਪਾਂ ਮੰਨ ਲਓ ਬਾਜ਼ਾਰਾਂ 'ਚ, ਮਾਰਕੀਟ 'ਚ ਪੀਂਦੇ, ਉਹੀ ਚੀਜ਼ ਆਪਾਂ ਹਾਂ ਘਰੇ ਹੁੰਦਾ।
ਕਿਉਂਕਿ ਦੁੱਧ ਆਪਣੇ ਘਰੇ ਹੀ ਹੁੰਦਾ ਤੇ ਬੱਚੇ ਸਾਰਿਆਂ ਦੇ ਹੀ ਮੰਗਦੇ ਆ, ਤੇ ਆਪਾਂ ਘਰੇ ਬਣਾਉਣ ਦੇ ਮਾਰੇ ਬੱਚਿਆਂ ਨੂੰ ਬਾਹਰ ਲੈ ਜਾਂਦੇ ਆ, ਤੇ ਉਹ ਵਧੀਆ ਆਪਾਂ ਘਰੇ ਸਾਫ ਸੁਥਰਾ ਸਾਰਾ ਕੁਝ ਬਣਾਈਏ ਤੇ ਪਿਆਈਏ ਬੱਚਿਆਂ ਨੂੰ।
ਸੋ ਗਰਮੀਆਂ 'ਚ ਹਾਂ ਸੋ ਸੱਜਣੋ, ਅੱਜ ਆਪਾਂ ਮਿਲਕ ਬਦਾਮ ਬਣਾਵਾਂਗੇ, ਵੇਖਿਓ ਤੇ ਤੁਸੀਂ ਵੀ ਘਰੇ ਜ਼ਰੂਰ ਬਣਾਇਓ। ਗਰਮੀਆਂ ਲਈ ਬਹੁਤ ਹੀ ਵਧੀਆ ਚੀਜ਼, ਹੈਲਦੀ ਆ, ਹੈਲਦੀ ਡਰਿੰਕ ਆ, ਐਨਰਜੀ ਵਾਲੀ ਡਰਿੰਕ ਆ ਤੇ ਗਰਮੀ ਨੇ ਤੇ ਭੱਜ ਹੀ ਜਾਣਾ, ਇਸ ਸਭ ਕਸ ਲਈ ਵਧੀਆ, ਸੋ ਬੈਸਟ ਡਰਿੰਕ। ਸੋ ਸਭ ਤੋਂ ਪਹਿਲਾਂ ਦੁੱਧ ਆਪਾਂ ਕੜਾਹੀ 'ਚ ਪਾਤਾ ਏ ਤੇ ਬਦਾਮ ਜਿਹੜੇ ਆਪਾਂ ਭਿਉਂਤੇ ਨੇ ਰਾਤੀ, ਉਹਨਾਂ ਨੂੰ ਲਵਾਂਗੇ ਛਿੱਲ।
ਉਹਨਾਂ ਨੂੰ ਛਿੱਲ ਲੈਣਾ।
ਤੈਨੂੰ ਭਿਉਂ ਕੇ ਬਦਾਮ ਖਵਾਉਂਦਾ ਵੇ, ਤੈਨੂੰ ਭਿਉਂ ਕੇ ਬਦਾਮ ਖਵਾਉਂਦਾ ਵੇ ਡੈਡੀ, ਤੈਨੂੰ ਭਿਉਂ ਕੇ ਬਦਾਮ ਖਵਾਵੇ ਡੈਡੀ।
ਕੌਣ ਬੇਬੇ?
ਮੈਂ ਕਿਹਾ ਨਾ ਵੀ ਇਹਦੇ ਡੈਡੀ ਸਵੇਰੇ ਬਦਾਮ ਛਿੱਲ ਕੇ ਇਹਦੇ ਵਾਸਤੇ ਰੱਖਣਗੇ, ਮੈਂ ਕਿਹਾ ਆਪੇ ਛਿੱਲ ਲੂਗਾ, ਛਿੱਲ ਨਹੀਂ ਸਕਦਾ ਇਹ।
ਪਤਾ ਕਿੰਨਾ ਪਿਆਰ ਕਰਦੇ ਮੈਨੂੰ ਮੇਰੇ ਡੈਡੀ।
ਤੇ ਛਿੱਲੇ ਛਿਲਾਏ ਵੀ ਨਹੀਂ ਲੰਘਦੇ ਗਏ, ਛਿੱਲੇ ਛਲਾਏ ਵੀ ਨਹੀਂ ਲੰਘਦੇ ਗੇ।
ਯਾਰ ਇਹੋ ਜਿਹੇ ਡੈਡੀ ਰੱਬ ਸਭ ਨੂੰ ਦੇਵੇ ਯਾਰ, ਬੜੇ ਪਿਆਰੇ। ਤੁਸੀਂ ਵੇਖੇ ਇਹ ਵਲੌਗ 'ਚ ਡੈਡੀ ਜੀ ਵਿਚਾਰੇ ਕੋਈ ਵੀ ਗੱਲ ਹੋਵੇ ਨਾ ਇੰਨੀ ਸਪੋਰਟ ਕਰਦੇ ਨਾ ਮੈਨੂੰ, ਕੋਈ ਵੀ ਗੱਲ। ਇਹ ਸਗੋਂ ਲੜਦੇ ਰਹਿੰਦੇ ਆ ਬੇਬੇ ਤੇ ਮੰਮੀ। ਡੈਡੀ ਜੀ ਸਿਰ ਨਹੀਂ ਚੜਿਆ, ਪਰ ਡੈਡੀ ਤੋਂ ਪੁੱਛ ਲਓ, ਡੈਡੀ ਜੀ ਤੋਂ ਪੁੱਛਾ ਦਾਂਗੇ ਤੁਹਾਨੂੰ।
ਤਾਂ ਹੀ ਤਾਂ ਸਿਰ ਚੜਿਆ ਇੰਨਾ ਤੂੰ। ਹਾਂ, ਪੁਛਾ ਦਾ ਤੇਰੇ ਡੈਡੀ ਨੇ ਤਾਂ ਤੈਨੂੰ ਕਹਿਣਾ ਹੀ ਨਹੀਂ ਵੀ ਇਹ ਹਾਂ ਇਹ ਮਾੜਾ ਵਾ, ਜਿੰਨੀਆਂ ਮਰਜ਼ੀ ਤੂੰ ਨਾ ਨਹੀਂ ਆਉਂਦਾ ਤੇਰੀਆਂ ਆਦਤਾਂ।
ਇਹਨਾਂ ਨੇ ਤੇ ਲੜੀ ਜਾਣਾ।
ਜੇ ਸਵੇਰੇ ਮੈਂ ਕਿਹਾ ਉਠਾ ਦੂੰ, ਨਹੀਂ ਕੋਈ ਨਹੀਂ, ਸੁੱਤਾ ਰਹਿਣ ਦੇ, ਸੁੱਤਾ ਰਹਿਣ ਦੇ।
ਸੁਬਾਹ ਸਾਰਿਆਂ ਨਾਲੋਂ ਪਹਿਲਾਂ ਉੱਠਦਾ ਕੌਣ ਆ?
ਤੇ ਅੱਜ ਤਾਂ ਨਹੀਂ ਨਾ ਉੱਠਿਆ।
ਕੌਣ? ਸਾਰਿਆਂ ਨਾਲੋਂ ਪਹਿਲਾਂ ਸੁਬਾਹ ਉੱਠਦਾ ਕੌਣ, ਇਹਨਾਂ ਤੋਂ ਪੁੱਛੋ। ਚੱਲ ਟਾਈਮ ਤੇ ਹੁਣ ਅਸੀਂ ਕਾਹਦੇ ਲਈ ਦੱਸਣਾ ਐਵੇਂ, ਉਹ ਗਲਤ ਗੱਲਾਂ ਹੋ ਜਾਂਦੀਆਂ।
ਨਹੀਂ ਅੱਜ।
ਸਾਰਿਆਂ ਨਾਲੋਂ ਪਹਿਲਾਂ ਹਾਂ
ਉਹ ਤਾਂ
ਸਾਰਾ ਤਾਂ ਪਹਿਲਾਂ ਹਰਮਨ ਉੱਠਦਾ, ਨਹਾਉਂਦਾ, ਪਾਠ ਕਰਦਾ। ਜਦੋਂ ਅੱਧਾ ਪਾਠ ਕਰ ਲੈਂਦਾ ਉਦੋਂ ਉੱਠਦੇ ਆ।
ਹਾਂ, ਬਾਅਦ ਚ ਸਾਰਾ ਟੱਬਰ ਉੱਠਦਾ।
ਤੇ ਕਿਤੇ ਕਿਤੇ ਤਾਂ ਲੇਜੀ ਮਾਰ ਹੀ ਜਾਂਦਾ ਇਹ।
ਉਹ ਵੈਸੇ ਕਿਤੇ ਵੱਜ ਹੀ ਜਾਂਦੀ ਆ।
ਫਿਰ ਬਹਾਨਾ ਜਿਹਾ ਲਾ ਦੂੰ, ਮੇਰਾ ਅਲਾਰਮ ਨਹੀਂ ਵੱਜਾ, ਮੇਰਾ ਫੋਨ ਆਫ ਹੋ ਗਿਆ।
ਲਓ ਵੀ ਸੱਜਣੋ, ਬਦਾਮ ਛਿੱਲ ਛਿੱਲ ਕੇ ਕੁੰਡੇ 'ਚ ਰੱਖ ਲਏ ਆ ਇਧਰ। ਟੈਂਟਣ ਟੈਂਟਣ ਹੈ ਬੇਬੇ, ਕਿਹਨੇ ਬਦਾਮ ਸਾਰੇ ਨਾਲ ਵੱਧ ਛਿੱਲੇ?
ਹੁਣ ਪਹਿਲਾਂ ਪਤਾ ਲੱਗਦਾ ਤਾਂ ਦੱਸ ਦਿੰਦੀ, ਹੁਣ ਵਾਰੀ ਵਾਰੀ ਸਿੱਟੀ ਜਾਂਦਾ ਸੀ।
ਨਹੀਂ ਨਹੀਂ, ਤੇ ਪਤਾ ਤਾਂ ਛਿੱਲਾਂ ਤੋਂ ਹੀ ਲੱਗ ਜਾਣਾ ਵੀ ਕਿਹਨੇ ਸਭ ਨੂੰ ਵੱਧ।
ਟੈਂਟਣ ਟੈਂਟਣ, ਬੇਬੇ ਨੇ ਜ਼ਿਆਦਾ ਛਿੱਲੇ।
<laughs>
ਆਹੋ ਆਹੋ, ਮੈਂ ਇੰਨੇ ਜ਼ਿਆਦਾ ਛਿੱਲਦੇ।
ਤਾਂ ਹੀ ਤਾਂ ਕਿਹਾ ਤੂੰ ਤਾਂ ਗੱਲਾਂ ਜੋਗਾ ਹੀ ਆ, ਕਰਨ ਕੁਰਨ ਜੋਗਾ ਤੂੰ ਕੁਛ ਨਹੀਂਗਾ। ਇਹ ਆਏ ਆ, ਇਹ ਬਦਾਮ ਨਾ ਵੀ ਮਿਕਸੀ 'ਚ ਵੀ ਕਰ ਸਕਦੇ ਆ ਆਪਾਂ,
ਲਓ ਇਹ ਕੁੰਡੇ 'ਚ ਇਹਨਾਂ ਨੂੰ ਕੁੱਟਣਾ ਆ।
ਲਿਆਓ,
ਕੁੰਡੇ 'ਚ ਆਪਾਂ ਨੂੰ ਸੌਖਾ ਤੇ ਕੁੰਡੇ 'ਚ ਕਰ ਦਿੰਨੇ
ਹਾਂ, ਆਪਦੀ ਮਰਜ਼ੀ ਆ ਜਿਹਦੇ 'ਚ ਕਰਨੇ ਦਾ। ਲਓ ਜੀ, ਕੁੱਟ ਦੋ ਬੇਬੇ ਚੰਗਾ ਇਸ ਤਰ੍ਹਾਂ।
ਹੌਲੀ ਹੌਲੀ ਕੁੱਟੂਗੀ, ਹੇਠਾਂ ਨੀ ਨਾ ਉਹਦੇ ਡਰਦੇ ਆਵੇ।
ਲਓ ਵੀ ਹੁਣ ਇਹਨਾਂ ਨੂੰ ਆਪਾਂ ਮਿਕਸੀ 'ਚ ਵੀ ਕਰ ਸਕਦੇ ਸੀ, ਗ੍ਰਾਈਂਡਰ ਜਾਂ, ਪਰ ਆਪਾਂ ਘੋਟਨੇ ਕੁੰਡੇ 'ਚ ਰਗੜਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਬਾਕੀ ਹੋਰ ਗੱਲਾਂ ਕੰਮਕਾਰ ਹੁੰਦੇ ਰਹੇ ਨੇ। ਤੁਸੀਂ ਇਹ ਦੱਸੋ ਕੀ ਤੁਸੀਂ ਡੇਲੀ ਵਲੌਗ ਦੇਖ ਰਹੇ ਹੋ ਤੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗ ਰਹੇ, ਕਮੈਂਟਾਂ 'ਚ ਜ਼ਰੂਰ ਦੱਸਿਓ। ਹੁਣ ਆਪਾਂ ਡੇਲੀ ਵਲੌਗ ਪਾ ਰਹੇ ਹਾਂ ਸੱਜਣੋ, ਸਵੇਰ 9 ਵਜੇ ਪੂਰੇ 9 AM ਤੇ ਵਲੌਗ ਆ ਜਾਂਦਾ ਜੇ। ਸੋ ਵਲੌਗ ਨੂੰ ਸਕਿਪ ਨਾ ਕਰਿਆ ਕਰੋ, ਰੋਜ਼ ਵੇਖਿਆ ਕਰੋ, LCDਆਂ ਤੇ ਲਾ ਕੇ ਫੋਨਾਂ 'ਚ HD quality 'ਚ ਵੇਖਿਆ ਕਰੋ। Love you. ਲਓ ਵੀ ਇੱਧਰ ਇਹਨਾਂ ਨੂੰ ਰਗੜੀ ਜਾਣਾ, ਕੁੱਟੀ ਜਾਣਾ ਤੇ ਇਹਨਾਂ ਨੂੰ।
ਆ। ਜਿਹੜੇ ਆਪਾਂ ਦੂਜੇ ਲਏ ਆ ਉਹ ਤਾਂ ਭਿਉਂ ਕੇ ਰੱਖੇ ਸੀ ਨਾ, ਉਹ ਕੁੱਟਣੇ ਆ। ਤੇ ਇਹ ਆਪਾਂ ਇਹ ਕਾਜੂ ਆ, ਇਹ ਆਪਾਂ ਕਾਜੂ ਪਿਸਤਾ,
ਹਾਂ, ਤੇ ਆਹ ਬਦਾਮ। ਲਓ ਵੀ ਇਹਨੂੰ ਪਾਣੀ 'ਚ ਪਾ ਦੇਣਾ ਸਾਰਿਆਂ ਨੂੰ।
ਇਹਨਾਂ ਨੂੰ ਨਹੀਂ ਧੋਣਾ ਵੀ ਮਿੱਟੀ ਘੱਟਾ ਜਿਹੜਾ
ਓਕੇ, ਲਓ ਵੀ ਸੱਜਣੋ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਜੇ ਆਪਾਂ।
ਧੋ ਕੇ ਹੁਣ ਇਹਨੂੰ ਬਰੀਕ ਬਰੀਕ ਕੱਟਣਾ ਵਾ, ਨਾ ਜ਼ਿਆਦੇ ਬਰੀਕ ਨਾ ਜ਼ਿਆਦੇ ਮੋਟਾ।
ਅੱਛਾ ਯਾਰ, ਇਹ ਡਰਿੰਕ ਜਦੋਂ ਬਣਨੀ ਆ ਨਾ ਤੇ ਐਡੀ ਕੁ ਘੈਂਟ ਡਰਿੰਕ ਬਣਨੀ ਆ, ਕਿਉਂਕਿ ਹੈਲਦੀ ਆ। ਵੇਖੋ, ਹੈਲਦੀ ਹੈਲਦੀ ਚੀਜ਼ਾਂ ਪਾਈਆਂ, ਬਦਾਮ, ਕਾਜੂ। ਬੇਬੇ, ਪਹਿਲਾਂ ਵੀ ਐਨਰਜੀ ਐਦਾਂ ਦੀ ਡਰਿੰਕ ਬਣਾਈ ਕੋਈ ਕੇ?
ਨਹੀਂ, ਇਹ ਪਹਿਲੇ ਤਾਂ ਨਹੀਂ ਬਣਾਉਣ ਲੱਗੇ।
ਅੱਗੇ ਆਪਾਂ ਉਹ ਬਣਾਏ ਸੀ ਮਜੀਟੋ।
ਅੱਗੇ ਉਹ ਦੂਜਾ ਬਣਾ ਮਠੀਕੋ ਮਠਾਕੋ ਸਾਰਾ ਬਣਾਇਆ ਸੀ ਅੱਗੇ।
ਕੀ ਬਣਾਏ?
ਮਠੀਕੋ ਮਠਾਕੋ ਕੀ ਆਂਦੇ ਸੀ ਆ, ਉਹ ਬਣਾਇਆ ਸੀ ਤੇ ਹੁਣ ਤਾਂ ਪਹਿਲੀ ਵਾਰੀ ਬਣਾਉਣ ਲੱਗੇ ਆ।
ਮਜੀਟੋ ਬੇਬੇ। ਇਹ ਅੱਗੇ ਨਹੀਂ ਤਾਂ ਆਪਾਂ ਬਾਹਰੋਂ ਹੀ ਪੀਤਾ ਮਿਲਕ ਬਦਾਮ ਜਿਨ।
ਹਾਂ, ਤੂੰ ਵੀ ਪੀਣਾ, ਸਾਨੂੰ ਕੀ ਪਤਾ।
ਉਹ ਐਦਾਂ ਨਹੀਂ ਕਹਿਣਾ ਬੇਬੇ।
ਕੱਟੇ ਨੂੰ ਕੀ ਚਾਹੀਦਾ, ਅਸਲ ਦੂਜਾ ਥਣ ਵੀ ਚੋ ਲੈਣਾ।
ਕੱਟੀ ਨੇ ਆਖਿਆ ਸੀ ਕੱਟੇ ਨੂੰ ਆਪਾਂ ਭੱਜਣ ਭੱਜਣ ਖੇਡ ਗਏ।
ਹਾਂ।
ਉਹ ਆਂਦਾ ਮੈਂ ਕੀ ਭੱਜਣ ਭੱਜਣ ਖੇਡਾਂ, ਮੇਰਾ ਜਿਹੜਾ ਚੁੰਘਾਉਂਦੇ ਉਹ ਵੀ ਚੋ ਲੈਂਦੇ ਆ। ਤੂੰ ਭੱਜਣ ਖੇਡ, ਤੈਨੂੰ ਦੋ ਥਾਂ ਚੁੰਘਦੀ ਆ।
ਹਾਂ, ਸਹੀ ਗੱਲ ਆ।
ਹਾਂ।
ਆਈ ਆ ਬੇਬੇ। ਲਓ ਵੀ ਇੱਧਰ ਆਪਣਾ ਨਾਲ ਨਾਲ ਦੁੱਧ ਵੀ ਗਰਮ ਹੋ ਰਿਹਾ ਜੀ।
ਤੇ ਪਾ ਦੇਣਾ ਵਿੱਚ ਦੁੱਧ।
ਲਓ ਵੀ ਹੁਣ ਸੱਜਣੋ ਥੋੜਾ ਜਿਹਾ ਦੁੱਧ ਪਾ ਕੇ ਤੇ ਫੇਰ ਇਹ ਰਗੜੋ ਰਗੜੀ ਏਦਾਂ ਹੀ ਕੰਮ ਬੇਬੇ ਚੱਲੀ ਜਾਣਾ।
ਹਾਂ, ਐਂ ਚੱਲੀ ਜਾ।
ਤੇ ਉਧਰ ਆਪਾਂ ਇੱਧਰ ਕੱਟ ਕੱਟ ਕੇ ਰੱਖ ਲੈਣਾ ਸਾਰਿਆਂ ਨੂੰ।
ਇਹ ਨਾ ਬਰੀਕ ਹੋਣ ਨਾ ਮੋਟੇ ਹੋਣ।
ਉਧਰ ਦੁੱਧ ਗਰਮ ਹੋ ਰਿਹਾ। ਲਓ ਜੀ, ਬਦਾਮ ਕੁੱਟ ਕੁੱਟ ਕੇ ਆਪਾਂ ਦੁੱਧ ਵਰਗੇ ਬਣਾ ਦੇ ਜੇ।
ਹੁਣ ਇਹ ਆਪਾਂ ਇਹਦੇ ਵਿੱਚ ਪਾ ਦੇਣੇ ਦੁੱਧ
ਇਹਨਾਂ ਦਾ ਕੀ ਕਰਨਾ ਜੇ? ਲਓ ਵੀ ਹੁਣ ਇਹਨਾਂ ਨੂੰ ਆਪਾਂ ਪਾ ਦਾਂਗੇ ਕੁੱਟੇ ਹੋਏ ਬਦਾਮਾਂ ਨੂੰ ਦੁੱਧ ਦੇ ਵਿੱਚ।
ਦੇ ਵਿੱਚ।
ਲਓ ਜੀ, ਸ਼ਕਤੀਆਂ 'ਚ ਦੋ ਸ਼ਕਤੀਆਂ ਆਪਸ 'ਚ ਰਲ ਚੁੱਕੀਆਂ ਨੇ, ਦੁੱਧ ਤੇ ਬਦਾਮ। ਵਾਹ ਜੀ। ਅੱਛਾ, ਇਹਨੂੰ ਇਹਦੇ 'ਚ ਪਾ ਦੇਣਾ, ਮਿਕਸ ਕਰ ਦੇਣਾ।
ਇਹਨੂੰ ਪਾ ਦੇਣਾ, ਮਿਕਸ ਕਰ ਦੇਣਾ।
ਤੇ ਇਸ ਤੋਂ ਬਾਅਦ
ਇਹ ਤੋਂ ਬਾਅਦ ਆਪਾਂ ਪਾਉਣੀ ਖੰਡ।
ਖੰਡ। ਲਓ ਵੀ ਖੰਡ ਦੀ
ਖੰਡ ਆਪਦੇ ਟੇਸਟ ਮੁਤਾਬਕ ਪਾ ਲੈ ਸਕਦੇ ਆ ਵੀ ਜੇ ਘੱਟ ਖਾਣੀ ਘੱਟ ਤੇ ਜੇ ਵੱਧ ਖਾਣੀ ਵੱਧ, ਉਨੀ ਕੁ ਪਾ ਲਓ।
ਆ ਜਿਹੜਾ ਜਿੰਨੀ ਖਾਂਦਾ ਉਨੀ ਪਾ ਲਓ। ਇਹ ਲਓ ਜੀ ਸੱਜਣੋ, ਪਾਤੀ ਜੇ ਇੱਕ ਕੋਲੀ ਖੰਡ ਦੀ।
ਇਹ ਕੌਲੀ ਨਹੀਂ, ਕੌਲੀ ਤੋਂ ਛੋਟੀ ਹੈ।
ਹਾਂ, ਕੋਲੀ ਇਹ ਨਿੱਕੀ ਜੀ ਆ, ਬਸ ਉੱਤੋਂ ਹੀ ਲੱਗਦੀ ਆ ਮਾੜੀ ਜੀ, ਛੋਟੀ ਕੋਲੀ।
ਬਦਾਮਾਂ ਦਾ ਮੈਂ ਰਗੜ ਰਗੜ ਦੁੱਧ ਬਣਾਤਾ।
ਚਿੰਗੜ ਕੱਢਤੀ ਦੋ ਦੇ ਉਹਨਾਂ।
ਉਹਨਾਂ ਦੀ ਪਜੀਣ ਕਰ ਦਿੱਤੀ। ਉਹਨਾਂ ਨੂੰ ਜਿਹੜੇ ਉਹ ਰਗੜੇ ਸੀ ਨਾ ਬਦਾਮ, ਉਹ ਦੁੱਧ 'ਚ ਪਾ ਤੇ।
ਹਾਂ। ਅੱਛਾ।
ਉਹ ਦੁੱਧ ਚੁੱਲ੍ਹੇ ਤੇ ਧਰਿਆ ਸੀ, ਉਹਨੂੰ ਉਬਾਲਾ ਆਉਂਦਾ ਸੀ ਤੇ ਉਹਦੇ ਵਿੱਚ ਹੀ ਪਾ ਦਿੱਤੇ ਉਹ।
ਹਾਂ। ਹਾਂ। ਅੱਛਾ, ਫੇਰ?
ਫੇਰ ਕੀ, ਹੁਣ ਉਹਨਾਂ ਨੂੰ ਫੇਰ ਉਬਲੀ ਜਾਂਦੇ ਆ ਵਿੱਚ ਬੈਠੇ।
ਬੇਬੇ, ਮੈਂ ਕਿਹਾ ਬੇਬੇ ਪਤਾ ਨੀ ਕੀ ਕਹਿਣ ਲੱਗੀ ਆ। ਬੇਬੇ, ਇੱਕ ਗੱਲੋਂ ਸ਼ੁਕਰ ਹੋ ਗਿਆ, ਚੱਲ ਮਹਾਰਾਜ ਦਾ ਲੱਖ ਲੱਖ ਸ਼ੁਕਰ ਹੈ ਜਿਹੜਾ ਉਹ ਲੜਾਈ ਖਤਮ ਹੋ ਗਈ।
ਸ਼ੁਕਰ ਹੈ, ਸ਼ੁਕਰ ਹੈ। ਖਤਮ। ਮੈਂ ਤਾਂ ਆਪ ਤੈਨੂੰ ਆਂਦੀ ਸੀ ਹਰਮਨ ਨਹੀਂ ਲੱਗਣੀ, ਨਹੀਂ ਲੱਗਣੀ।
ਹਾਂ, ਚੱਲ ਜੋ ਹੋਇਆ।
ਚੱਲ ਜੋ ਹੋਇਆ ਸੋਹਣਾ ਹੀ ਹੋਇਆ।
ਹਾਂ, ਸ਼ੁਕਰ ਆ ਰੱਬ ਦਾ।
ਸ਼ੁਕਰ ਹੈ ਰੱਬ ਦਾ।
ਲੈ ਇੱਧਰ ਵਾਲੇ ਮਿਲਕ ਬਦਾਮ ਸਾਡਾ ਬਣਿਆ, ਡੈਡੀ ਪਹਿਲੇ ਕੱਪ ਲੈ ਕੇ ਪਹੁੰਚ ਗਏ।
ਇਹ ਮੱਠੀ ਮੱਠੀ ਅੱਗ ਤੇ ਬਣਦਾ ਹੁੰਦਾ ਹੌਲੀ ਹੌਲੀ ਅਸੀਂ।
ਪਿੰਡ ਬੱਧਾ ਨਾ, ਪਿੰਡ ਤੇ ਬੱਧਾ ਨਾ ਤੇ ਚੱਕੇ ਪਹਿਲਾਂ ਹੀ ਆ ਗਏ ਗੱਡੀ ਦੇ।
ਹੈਂ? ਹਾਂ।
ਇੱਟਾਂ ਦੇ।
ਉਹੀ ਗੱਲ ਬਣੀ ਹਾਲੇ ਤੇ ਇੱਧਰ ਡੈਡੀ ਕਾਜੂ ਬਦਾਮ ਛਿੱਲੀ ਜਾਂਦੇ।
ਇਹ ਆਏ ਆ ਨਾ, ਆਪਾਂ ਹੌਲੀ ਹੌਲੀ ਮੱਠੀ ਮੱਠੀ ਅੱਗ ਤੇ ਬਣਾਉਣੇ।
ਲਓ ਵੀ ਇੱਧਰ ਕਹਿੰਦੇ ਸੱਜਣੋ ਦੁੱਧ ਨੂੰ ਆ ਗਏ ਜੇ ਉਬਾਲੇ।
ਵਾਲੇ ਖੋਏ ਵਾਂਗੂ ਬਣ ਗਿਆ ਇਹ।
ਇਹ ਆਲਮੋਸਟ ਤੁਸੀਂ ਲਾ ਲਓ ਕਿ ਆਪਣਾ ਖੋਆ ਹੀ ਤਿਆਰ ਹੋ ਰਿਹਾ। ਤਾਂ ਹੀ ਕਿਹਾ ਕਿ ਐਨਰਜੀ ਵਾਲੇ ਗਰਮੀ ਵਾਸਤੇ ਵੀ ਬੈਸਟ ਆ, ਐਨਰਜੀ ਲਈ ਜੇ ਕੋਈ ਤੁਹਾਨੂੰ ਗਰਮੀ।
ਤਾਕਤ ਉੱਤੇ ਵੀ ਆ।
ਬੇਬੇ ਹੁਣ ਵੇਖੀ ਤੇਰੇ ਚ ਤਾਕਤ ਵੇਖੀ ਆਉਂਦੀ ਪੀ ਕੇ,
ਹੁਣ
ਤੇ ਮੈਂ
ਫਿਰ ਆਪਾਂ ਹੋਰ ਲੜਿਆ ਕਰਨਾ।
ਆਪਾਂ ਨਾ ਇਹਦੇ
ਨਹੀਂ, ਮੈਂ ਕਿਤੇ ਜਿੰਮ ਨਾ ਜਾਣ ਲੱਗ ਪਵਾਂ ਪੀ ਕੇ।
ਹੁਣ ਆਪਾਂ ਪਾਉਣਾ ਇਹਦੇ ਵਿੱਚ ਕਸਟਰਡ।
ਲਓ ਵੀ ਸੱਜਣੋ, ਹੁਣ ਆਪਾਂ ਪਾ ਦਾਂਗੇ ਕਸਟਰਡ।
ਕਸਟਰਡ 2 ਚਮਚੇ ਕਸਟਰਡ, 2 ਚਮਚੇ ਹੀ ਆ ਇਹ
ਇੱਕ ਚਮਚ। ਅੱਛਾ, 2 ਚਮਚ। ਇਹ ਸੱਜਣੋ ਤੁਹਾਨੂੰ ਲੱਗਦੀ ਆ ਵੀ ਕੌਲੀ ਬਾਹਲੀ ਵੱਡੀ ਨਹੀਂ, ਇਹ ਚ 2 ਕੁ ਚਮਚ ਹੀ ਪੈਂਦੇ ਬਸ।
ਪੈਂਦੇ।
ਇਹ ਛੋਟੀਆਂ ਛੋਟੀਆਂ।
ਤੇ ਇਹਦੇ ਵਿੱਚ ਪਾ ਕੱਚੇ ਦੁੱਧ ਵਿੱਚ ਪਾ ਕੇ ਠੰਡਾ ਇਹ ਆਪਾਂ ਕਰ ਲੈਣਾ ਮਿਕਸ।
ਅੱਛਾ, ਆਹ ਕੱਚਾ ਦੁੱਧ ਸੀ।
ਹਾਂ,
ਕਸਟਰਡ ਨੂੰ ਸੱਜਣੋ ਇਦਾਂ ਕਰ ਲੈਣਾ ਮਿਕਸ। 2 ਚਮਚ ਕਸਟਰਡ ਪਾਈ ਆਪਾਂ ਕਿਲੋ ਦੁੱਧ ਦੇ ਵਿੱਚ, ਇਹਨੂੰ ਮਿਕਸ ਕਰਕੇ ਫਿਰ ਆਪਾਂ ਪਾ ਦਾਂਗੇ। ਫਿਰ ਬੇਬੇ ਕੀ ਕਰਾਂਗੇ?
ਦੂਜਾ ਸਮਾਨ ਜਿਹੜਾ ਚੀਰਿਆ ਪਿਆ ਉਹ ਪਾਵਾਂਗੇ, ਕਾਜੂ ਆ, ਪਿਸਤਾ।
ਲਓ ਜੀ, ਕਸਟਰਡ ਆਪਾਂ ਪਾਤਾ ਜੇ ਦੁੱਧ ਦੇ ਵਿੱਚ। ਲਓ ਜੀ, ਹੁਣ ਇਹਦਾ ਰੰਗ ਚ
ਹੁਣ ਇਹ ਸੰਘਣਾ ਹੋ ਜਾ, ਰੰਗ ਬਦਲ ਗਿਆ।
ਕਿਉਂ? ਲਓ ਜੀ, ਇਹ ਘੈਂਟ ਚੀਜ਼ ਆ ਯਾਰ, ਇਹਨੂੰ ਤੇ ਤੁਸੀਂ ਡੇਲੀ ਪੀ ਸਕਦੇ ਹੋ।
ਬਸ ਹੁਣ ਇੱਕ ਦੋ ਵਾਲੇ ਹੋਰ
ਲਓ ਵੀ ਸੱਜਣੋ, ਹੁਣ ਆਪਾਂ ਐਨਰਜੀ ਡਰਿੰਕ ਵਿੱਚ ਪਾ ਦਾਂਗੇ ਕਾਜੂ, ਬਦਾਮ, ਪਿਸਤਾ, ਸੌਗੀ।
ਬਦਾਮ ਪਿਸਤਾ।
ਲਓ,
ਸੌਗੀ ਨਹੀਂ ਪਾਉਣੀ, ਸੌਗੀ ਨਹੀਂ ਪਾਉਣੀ ਗੀ।
ਹੁਣ ਮਾਰ ਦਾਂਗੇ ਕੜਛੀ।
ਅੱਛਾ, ਸੌਗੀ ਨਹੀਂ ਪਾਉਣੀ, ਸੌਰੀ।
ਸੌਗੀ ਤਾਂ ਮੈਂ ਆਪਦੇ ਵਾਸਤੇ ਮੰਗਾਈ ਕਿਉਂਕਿ ਮੈਨੂੰ ਵਧੀਆ ਲੱਗਦੀ, ਮੈਂ ਖਾ।
ਓ ਵਾਓ, ਬੇਬੇ ਵੇਖ ਲੈ, ਤੂੰ ਵੀ ਆਪਦੇ ਵਾਸਤੇ ਮੰਗਾਇਆ ਕੁਝ
ਆਹ ਹੀ ਪੀਉਂਗੀ ਮੈਂ ਤਾਂ ਜਿਹੜਾ ਬਣਦਾ।
ਐ।
ਹੁਣ ਇਹ ਆਪਾਂ ਅੱਧੇ ਕਾਜੂ ਬਦਾਮ ਉਹ ਸਾਰੇ ਪਾਤੇ ਆ, ਅੱਧੇ ਰੱਖ ਲਏ।
ਲਓ, ਇਧਰ ਕਰਾਂ ਦੀ ਚੈੱਕ ਕਰੋ, ਆਏ ਹਾਏ, ਏਡੀ ਘੈਂਟ ਨਾ ਇਹ ਘਰੇ ਘਰੇ ਬਣਾਇਆ ਕਰੋ ਯਾਰ ਤੁਸੀਂ ਵੀ।
ਵੇਖੋ ਇਹ ਕਿੰਨਾ ਵਧੀਆ ਬਣ ਗਿਆ ਲੈ।
ਆਏ ਹਾਏ, ਇਹ ਸੱਜਣੋ ਗਰਮ ਨਹੀਂ ਪੀਣਾ, ਇਹ ਠੰਡਾ ਕਰਕੇ ਪੀਣਾ ਹੈ।
ਇਹ ਹੁਣ ਆਪਾਂ ਮਿੱਟੀ ਦੇ ਭਾਂਡੇ 'ਚ ਹੀ ਠੰਡਾ ਕਰਕੇ ਪਾ ਕੇ ਰੱਖ ਕੇ, ਬਰਫ਼ ਨਹੀਂ ਪਾਉਣੀ, ਐਂ ਹੀ ਪੀਣਾ ਆਪਾਂ ਵਧੀਆ।
ਔਰ ਅੱਛਾ,
ਹਾਂ, ਠੰਡਾ ਕਰਕੇ ਇਹਦੇ 'ਚ ਪਾ ਕੇ।
Very good. ਲਓ ਜੀ, ਆ ਆਪਣਾ ਹੋ ਚੁੱਕਿਆ ਜੀ ਰੈਡੀ। ਹਲੇ ਹੋਰ ਵੀ ਬਹੁਤ ਚੀਜ਼ਾਂ ਕਰਨੀਆਂ ਨੇ। ਮਾਮਾ, ਇਹ ਹੋ ਗਿਆ ਰੈਡੀ?
ਇਹ ਰੈਡੀ ਹੋ ਗਿਆ ਹੁਣ।
ਇਹ ਕਿੱਥੋਂ ਪਤਾ ਲੱਗੂਗਾ ਕਿ ਆਪਾਂ ਨੂੰ ਤਿਆਰ ਹੋ ਗਿਆ?
ਬਸ ਇਹਨੂੰ ਉਬਾਲੇ ਆ ਗਏ, ਆਵੇ ਸੰਘਣਾ ਹੋ ਗਿਆ।
ਹਾਂ, ਲਓ ਜੀ,
ਤੇ ਹੁਣ ਆਪਾਂ ਇਹਨੂੰ ਰੂਮ ਟੈਂਪਰੇਚਰ 'ਚ ਕਰਕੇ ਆਪਾਂ ਜਿਹੜੇ ਘੜੇ 'ਚ ਆਪਾਂ ਬਦਾਮ ਭਿਉਂਤੇ ਸੀਗੇ, ਇਹਦੇ 'ਚ ਹੀ ਪਾ ਕੇ ਆਪਾਂ ਰੱਖਣਾ ਵਾ।
ਇਹਦੇ ਚ ਅੱਛਾ ਪਾਣੀ ਡੋਲ ਕੇ
ਪਾਣੀ ਡੋਲ ਕੇ, ਬਰਫ਼ ਨਹੀਂ ਪਾਉਣੀ। ਫਿਰ ਆਪਾਂ ਨਾ ਨਹੀਂ ਹੁੰਦਾ 2-3 ਘੰਟੇ ਫਰਿੱਜ 'ਚ ਰੱਖ ਕੇ ਠੰਡਾ ਕਰ।
ਠੰਡਾ ਕਰਕੇ ਤੇ ਫੇਰ ਪੀਵਾਂਗੇ। ਕੀ ਪੀਵਾਂਗੇ ਬੇਬੇ ਫੇਰ?
ਮਿਲਕ ਬਦਾਮ।
ਇੱਥੇ ਰੱਖ ਬੇਬੇ, ਇਹਨੂੰ ਕਾਹਲੀ ਆ ਲੱਗਦਾ ਮਿਲਕ ਬਦਾਮ ਪੀਣ ਦੀ।
ਤਾਂ ਦਿਲ ਨੂੰ ਕੁਛ ਹੋਈ ਜਾਂਦਾ ਮੈਨੂੰ ਵੇਖ ਵੇਖ ਕੇ, ਮੈਂ ਪੀ ਲਿਆ ਕਰਾਂ ਤੇ ਸ਼ਾਂਤੀ ਆ ਜੇ।
ਇੱਥੇ ਰੱਖ, ਸ਼ਾਂਤੀ ਆਉਣੀ ਆ। ਇਹ ਇੱਕ ਤਰ੍ਹਾਂ ਦੀ ਐਨਰਜੀ ਡਰਿੰਕ ਵੀ ਆ, ਸਾਰੇ ਹੀ ਕਾਸੇ ਲਈ ਵਧੀਆ, ਹੈਲਦੀ ਵੀ ਆ, ਐਨਰਜੀ ਨੁਰਜੀ। ਡੋਲੇ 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 ਡੋਲੂ। ਲਓ ਵੀ, ਜਦੋਂ ਅਸੀਂ ਸਾਡੇ ਡਾਲਰ ਨੂੰ ਆਵਾਜ਼ ਮਾਰਦੇ ਤੇ ਸਾਡਾ ਗੁਗਲੂ ਭੱਜਿਆ ਹੁੰਦਾ। ਡਾਲਰ ਆਜੋ ਸੋਨੇ। ਗੁਗਲੀ ਬਾਹਲਾ ਕਿਊਟ ਆ ਸਾਡਾ ਗੁਗਲੀ ਮੁਗਲੀ। ਇਹ ਡਾਲਰ ਸਾਡਾ ਕਿਹਨੂੰ ਕਿਹਨੂੰ ਕਿਊਟ ਲੱਗਦਾ ਹੈ? ਬਹੁਤ ਖੇਡੀ ਖੇਡੀ ਕਰਦਾ ਹੈ ਗੁਗਲੂ ਜਿਹਾ। ਲਓ ਜੀ, ਮੈਂ ਰੈਂਬੋ ਨੂੰ ਲੱਭੀ ਜਾਂਦਾ ਤੇ ਰੈਂਬੋ ਜੀ ਇੱਧਰ ਸੁੱਤੇ ਪਏ ਆ। ਗੁੱਡ ਮਾਰਨਿੰਗ, ਤੂੰ ਸੁੱਤੀ ਰਿਹਾ ਕਰ, ਇਹਨੇ ਇੱਥੇ ਆ ਕੇ ਸੁੱਤੇ ਰਹਿਣਾ ਸਾਰਿਆਂ। ਸੌ ਜਾਓ, ਸੌ ਜਾਓ, ਸੌ। ਤੇ ਇੱਕ ਆਪਣਾ ਰਹਿ ਗਿਆ ਜੋਨੀ। ਹੁਣ ਜੋਨੀ ਵੀ ਤੁਹਾਨੂੰ ਲੱਭ ਕੇ ਦਿਖਾਉਣੇ ਆ ਆਪਾਂ, ਉਹ ਵੀ ਕਿਤੇ ਸੁੱਤਾ ਪਿਆ ਹੋਣਾ, ਕਿਉਂਕਿ ਦੁਪਹਿਰ ਦੇ ਟਾਈਮ ਸੁੱਤੇ ਰਹਿੰਦੇ ਸਾਰੇ ਜਾਣੇ। ਲਓ ਜੀ, ਆਏ ਸਾਡਾ ਡੋਗਰ ਕਿਊਟ ਬੜਾ। ਬਦਾਮ ਹੁਣੇ ਉਹ ਪਾ ਤੇ ਦਿੱਤੇ, ਹੁਣ ਇਹ ਕਾਹਦੇ ਲਈ ਆਪਾਂ ਕਰੀ ਜਾਂਦੇ ਆ?
ਇਹ ਉੱਤੇ ਪਾਉਣੇ ਆ ਡੈਕੋਰੇਸ਼ਨ, ਫਿਰ ਆਪਾਂ ਗਲਾਸਾਂ 'ਚ ਪਾਵਾਂਗੇ, ਉਦੋਂ ਫੇਰ ਉੱਤੇ ਪਾਵਾਂਗੇ।
ਡੈਕੋਰੇਸ਼ਨ ਲਈ।
ਪੂਰੀ ਫੀਲਿੰਗ ਲੈਣੀ ਬਾਜ਼ਾਰ ਵਾਲੀ ਆਪਾਂ।
ਬੇਬੇ ਠੀਕ ਆ?
ਹਾਂ ਠੀਕ ਆ, ਵੇਖੀ ਜਾਂਦੇ ਆ ਆਪਾਂ, ਪਰ ਛੇੜੀ ਨਾ, ਵੇਖੀ ਜਾਈ।
ਆਪਾਂ ਤੇ ਵੇਖ ਕੇ ਬਸ ਪੀਣ ਵਾਲੇ ਆ ਵੀ
ਹਾਂ, ਜਦੋਂ ਪੀਵਾਂਗੇ ਉਦੋਂ ਪਤਾ ਲੱਗੂਗਾ।
ਕਿ ਕਿਵੇਂ ਦਾ ਬਣਿਆ, ਕਿਵੇਂ ਦਾ ਨਹੀਂ।
ਹਾਂ, ਕਿਵੇਂ ਦਾ ਬਣਿਆ, ਕਿਵੇਂ ਦਾ ਨਹੀਂ।
ਪਰ ਬੇਬੇ ਮੰਮੀ ਨੇ ਬਣਾਇਆ ਘੈਂਟ ਹੀ ਬਣਿਆ ਹੋਊਗਾ।
ਚਲ ਅੱਛਾ, ਵੇਖੀ ਜਾਂਦੇ ਆ।
ਸ਼ੈਫ ਆਪਣੇ ਘੈਂਟ ਆ, ਕਿਉਂ ਕਿ ਨਹੀਂ?
ਠੀਕ ਆ।
ਸ਼ੈਫ ਵਧੀਆ ਕਿ ਨਹੀਂ ਆਪਣੇ?
ਹਾਂ, ਵਧੀਆ ਵਧੀਆ।
ਵੇਖ ਲੈ, ਜੇ ਤੂੰ ਨਾ ਕਹਿ ਦੀ ਫਿਰ ਸ਼ੈਫ ਨੇ ਆਪਾਂ ਨੂੰ ਕੁਝ ਬਣਾ ਕੇ ਨਹੀਂ ਖਵਾਇਆ।
ਤੇ ਕੋਈ ਨੀ, ਬਾਗਾ ਨੇੜੇ ਹੀ ਆ, ਨਾ ਬਣਾ ਕੇ ਜਦੋਂ ਬਾਗੇ ਤੋਂ ਬਣਵਾ ਲਿਆਇਆ ਕਰਾਂਗੇ।
ਬਾਗਾ ਹਲਵਾਈ ਦਾ ਹਲਵਾਈ ਨੂੰ ਆ ਸ਼ੇਕ ਨਹੀਂ ਬਣਾਉਣੇ ਆਉਂਦੇ।
ਹਾਂ, ਉਹ ਸਾਰਾ ਕੁਝ ਜਾਣਦੇ ਨੇ ਹਲਵਾਈ।
ਉਹਨੇ ਬੇਬੇ, ਉਹਨੇ ਤਾਂ ਸਿਰਫ ਤੈਨੂੰ ਪਕੌੜੇ ਹੀ ਖਵਾ ਕੇ ਦੇਣੇ ਆ। ਪਕੌੜੇ।
ਨਹੀਂ, ਪਕੌੜੇ ਨੀ, ਸਾਰੀਆਂ ਚੀਜ਼ਾਂ ਜਾਣਦਾ ਉਹ। ਕੋਈ ਨਹੀਂ, ਜੇ ਪੈਸਾ ਨਾਲ ਗੱਡੀ ਚੱਲੇ ਫੇਰ ਵੀ ਵਧੀਆ।
ਹਾਂ, ਇੱਧਰ। ਅੱਛਾ।
ਹਾਂ, ਜੇ ਪੈਸਾ ਨਾਲ ਗੱਡੀ ਚੱਲੇ ਫੇਰ ਵੀ ਵਧੀਆ।
ਬੇਬੇ, ਮੰਮੀ, ਬੇਬੇ ਕੀ ਕਹਿਣਾ ਚਾਹੁੰਦੇ ਆ?
ਮੈਨੂੰ ਕੀ ਪਤਾ, ਤੂੰ ਹੀ ਪੁੱਛ ਲੈ।
ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਨੀ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਨੀ।
ਬੇਬੇ ਗੱਲਾਂ ਹੀ ਲੜਾਈ ਵਾਲੀਆਂ ਕਰਦੀ ਪਈ ਆ। ਲਓ ਵੀ ਸੱਜਣੋ, ਹੁਣ ਆਪਾਂ ਮਿਲਕ ਬਦਾਮ ਆਪਣਾ ਪਾ ਲਿਆ ਜੇ ਮਿੱਟੀ ਦੇ ਭਾਂਡੇ ਵਿੱਚ। ਕਹਿੰਦੇ ਨਾ ਜਿਹੜਾ ਮਿੱਟੀ ਦਾ ਭਾਂਡਾ ਹੁੰਦਾ ਨਾ ਬੇਬੇ, ਇਹਦੇ
ਇਹਦੇ ਗੁਣ ਬਾਹਲੇ ਆ, ਮਿੱਟੀ ਦੇ ਭਾਂਡੇ 'ਚ ਗੁਣ ਬਾਹਲੇ ਆ।
ਹਾਂ, ਇਹਨਾਂ 'ਚ ਆਪਾਂ ਨੂੰ ਚੀਜ਼ਾਂ ਖਾਣੀਆਂ ਪੀਣੀਆਂ ਹੁਣ ਆਪਾਂ ਚਟਨੀ ਰਗੜਦੇ ਆ, ਉਹ ਕਾਹਦਾ ਬਣਿਆ ਹੋਇਆ?
ਖਾਣੀਆਂ ਚਾਹੀਦੀਆਂ। ਉਹ ਵੀ ਮਿੱਟੀ ਦਾ ਹੀ ਬਣਿਆ ਨਾ।
ਘੋਟਣਾ। ਹਾਂ, ਇਹਨਾਂ 'ਚ ਬੜੇ ਗੁਣ
ਘੋਟਣਾ ਬਣਿਆ ਨਿੰਮ ਦਾ।
ਉਹ ਆਂਦੇ ਨਾ ਮਿੱਟੀ ਦੇ, ਆਪਾਂ ਨੂੰ ਮਿੱਟੀ ਦੀ ਘਾਟ ਹੈ, ਮਿੱਟੀ ਦੇ ਭਾਂਡੇ ਦੇ ਵਰਤੋਂ, ਆਪਣੀ ਘਾਟ ਪੂਰੀ ਹੋ ਜਾਂਦੀ ਹੈ।
ਹਾਂ ਬਿਲਕੁਲ। ਲਓ ਵੀ ਜਿਹੜੇ ਕਹਿੰਦੇ ਇਹਦੇ 'ਚ ਗੁਣ ਬੜੇ ਆ, ਹੁਣ ਜਦੋਂ ਆਪਾਂ ਪੀ ਲਿਆ ਤੇ ਸਾਰੇ ਗੁਣ ਬੇਬੇ ਆਪਣੇ 'ਚ ਆ ਜਾਣੇ ਤੇਰੇ 'ਚ, ਫਿਰ ਤੇਰੇ 'ਚ ਬਹੁਤ ਸ਼ਕਤੀ ਆ ਜਾਣੀ ਆ।
ਹੋਰ ਬਹੁਤ ਸਕਦੇ, ਮੈਂ ਫਿਰ ਫੜ ਕੇ ਕੁੰਡੀ ਅੰਦਰ ਭੱਜ ਜਾਣਾ ਜਦੋਂ ਪੀ ਲਿਆ। ਹਾਂ,
ਤੇ ਲਓ ਵੀ ਸੱਜਣੋ, ਹੁਣ ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖਾਂਗੇ। ਲਓ ਵੀ ਸੱਜਣੋ, ਆਪਣਾ ਮਿਲਕ ਬਦਾਮ ਆਲਮੋਸਟ ਰੈਡੀ ਜੇ। ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਫਰਿੱਜ ਦੇ ਵਿੱਚ ਰੱਖ ਦਾਂਗੇ ਤੇ ਰੱਖਣਾ ਇਹਨੂੰ ਆਪਾਂ ਮਿੱਟੀ ਦੇ ਭਾਂਡੇ 'ਚ ਹੀ ਆ। ਆਏ ਹਾਏ, ਕਿਆ ਵੇਖਣ ਨੂੰ ਐਡਾ ਘੈਂਟ ਲੱਗੀ ਜਾਂਦਾ, ਜਦੋਂ ਪੀ ਲਿਆ ਤੇ ਨਜ਼ਾਰਾ ਹੀ ਆ ਜਾਣਾ। ਸੱਚੀ ਸੱਚੀ ਦੱਸਿਓ, ਸਾਰਿਆਂ ਦਾ ਵੇਖ ਕੇ ਮੂੰਹ 'ਚ ਪਾਣੀ ਆਇਆ ਕਿ ਨਹੀਂ?
ਇਹ ਆਪਾਂ ਬਰਫ਼ ਨਹੀਂ ਪਾਉਣੀ ਗੀ, ਐਂ ਹੀ ਪੀਣਾ।
ਸੱਜਣੋ, ਇਹ 'ਚ ਬਰਫ਼ ਨਹੀਂ ਪਾਉਣੀ, ਇਹਨੂੰ ਐਦਾਂ ਹੀ ਆਪਾਂ ਫਰਿੱਜ 'ਚ ਰੱਖ। ਬੇਬੇ, ਮੇਰਾ ਜੀ ਕਰਦਾ ਹੁਣੇ ਗਰਮ ਗਰਮ ਹੀ ਪੀ ਜਾ।
ਨਾ ਪੁੱਤ, ਠੰਡਾ ਕਰਕੇ ਪੀਏ, ਠੰਡਾ ਖਾਈਏ, ਤੱਤਾ ਨਾਈਏ, ਵੈਦ ਪੁੱਛਣ ਨਾ ਜਾਈਏ।
ਇੱਥੇ ਰੱਖ। ਬੇਬੇ, ਤੂੰ ਇਹ ਦੱਸ, ਤੂੰ ਬਾਹਾਂ ਕਿਉਂ ਟੰਗ ਲੈਨੀ ਨੇ?
ਮੈਨੂੰ ਗਰਮੀ ਵਾਲੀ ਆਉਂਦੀ ਹੈ, ਮੈਨੂੰ ਗਰਮੀ ਆਉਂਦੀ ਹੈ।
ਕੋਈ ਲੜਾਈ ਲੜੂਈ ਲੜਨ ਜਾਣਾ ਤੂੰ
ਹੁਣੇ ਚੜਾਈਆਂ ਤੇਰੇ।
ਕਿ ਕਿਤੇ ਕਬਜ਼ਾ ਲੈਣ ਜਾਣਾ ਤੂੰ?
ਨਹੀਂ, ਮੈਂ ਲਾਈਆਂ ਸੀ ਹੁਣੇ।
ਤੇ ਬੇਬੇ ਦੀ ਸਹੇਲੀ ਵੀ ਐਂ ਕਰਦੀ ਭੱਜਣੋਂ ਵੀ, ਉਹ ਵੀ ਐਂ ਐਂ ਕਰਕੇ ਐਂ ਕਰਕੇ ਇੱਥੇ ਚੜਾ ਲੈਂਦੀ ਆ।
ਬੇਬੇ ਭੱਜਣਾ, ਉਹ ਬੇਬੇ ਦੇ ਫਿਰ ਬੈਸਟ ਫਰੈਂਡ ਆ ਨਾ, ਇੱਕੋ ਜਿਹੇ ਆ ਦੋਨੇ।
ਪੈਰ ਗਰਮ, ਪੇਟ ਨਰਮ, ਸਿਰ ਠੰਡਾ, ਡਾਕਟਰ ਦੇ ਸਿਰ 'ਚ ਮਾਰੋ ਡੰਡਾ।
ਹਾਂ ਹਾਂ ਹਾਂ। ਉਹ ਲੈ। ਬੇਬੇ,
ਜੇ ਡਾਕਟਰ ਦੇ ਸਿਰ 'ਚ ਡੰਡਾ ਮਾਰਦਾ ਤੇ ਦੁਬਾਰੇ ਉਹਨੇ ਦਵਾਈ ਨਹੀਂ ਦਿਆ ਕਰਨੀ।
ਇਹ ਭਾਈ ਗੁੱਸਾ ਨਾ ਕਰਿਓ, ਇਹ ਜਸਟ ਮਜ਼ਾਕ। ਉਹ ਨਿੱਕੇ ਹੁੰਦੇ ਕਰਦੇ ਹੁੰਦੇ ਸੀ ਨਾ ਜਦੋਂ ਪੜ੍ਹਦੇ ਹੁੰਦੇ।
ਹਾਂ, ਆਖਰ ਪੈਰ ਗਰਮ, ਪੇਟ ਨਰਮ, ਸਿਰ ਠੰਡਾ, ਡਾਕਟਰ ਦੇ ਸਿਰ 'ਚ ਮਾਰੋ, ਮਾਸਟਰ ਦੇ ਸਿਰ 'ਚ ਮਾਰੋ ਡੰਡਾ।
ਹਾਂ, ਸੋ ਇਹ ਮਜ਼ਾਕ ਹੀ ਹਾਸਾ ਮਜ਼ਾਕ ਤੁਹਾਨੂੰ ਪਤਾ ਚੱਲਦੇ ਰਹਿੰਦਾ। ਇਹ ਇਹਨਾਂ ਚੀਜ਼ਾਂ ਨੂੰ ਨਾ ਸੀਰੀਅਸ ਲਿਆ ਕਰੋ ਕਿ ਇਦਾਂ ਕਹਿੰਦੇ, ਇਹ ਜਸਟ ਆਪਣਾ ਫਨ ਜੇ, ਹੱਸੋ ਖੇਡੋ, ਕੀ ਲੈ ਜਾਣਾ ਇਹ ਦੁਨੀਆ ਤੋਂ। ਸੋ ਬਾਕੀ ਖੁਸ਼ ਰਹੋ, ਬਾਕੀ ਖੁਸ਼ ਤੇ ਰਹਿਣਾ, ਖੁਸ਼ ਆਪਾਂ ਹੋਣਾ ਮਿਲਕ ਬਦਾਮ ਪੀ ਕੇ। ਸੋ ਇਸ ਨੂੰ ਆਪਾਂ ਹੁਣ ਠੰਡਾ ਹੋਣ ਲਈ ਫਰਿੱਜ 'ਚ ਰੱਖਾਂਗੇ। ਫਿਰ
ਨਾਲੇ ਆਪ ਪੀਓ, ਨਾਲੇ ਆਪਦੇ ਬੱਚਿਆਂ ਨੂੰ ਪਿਆਓ।
ਮੂੰਹ ਪਹਿਲਾਂ ਹੀ ਲਵੇੜ ਲਓ ਤੁਸੀਂ, ਠੀਕ ਆ?
ਤੇ ਮੈਂ ਫਿਰ ਕੱਢਣਾ ਤਾਂ ਸੀ ਨਾ, ਵੇਸਟ ਨਹੀਂ ਆਣ ਦਈਦਾ।
ਕੜਛੀ ਜੀ ਜਮਾਂ ਮਾਂਜ ਕੇ ਰੱਖਤੀ ਏ। ਲਓ ਵੀ ਸੱਜਣੋ, ਆ ਠੰਡਾ ਹੋਣ ਲਈ ਆਪਾਂ ਫਰਿੱਜ 'ਚ ਰੱਖਤਾ ਜੀ, ਤੇ ਇਹਦੇ ਵਿੱਚ ਤੁਸੀਂ ਜਮਾਂ ਵੀ ਸੱਜਣੋ ਬਰਫ਼ ਨਹੀਂ ਜੇ ਪਾਉਣੀ, ਇਹਨੂੰ ਏਦਾਂ ਹੀ ਰੱਖ ਦੇਣਾ ਮਿੱਟੀ ਦੇ ਭਾਂਡੇ 'ਚ ਪਾ ਕੇ, ਤੇ ਫਿਰ ਜੋ ਚੀਜ਼ ਬਣਨੀ ਹੈ। ਤੋਬਾ ਤੋਬਾ, thank you. ਹਾਂਜੀ, ਰੈਡੀ?
ਹਾਂ, ਰੈਡੀ। 2-3 ਘੰਟੇ ਹੋ ਗਏ ਵੇਟ ਕਰਦੀ ਨੂੰ। ਤੁਸੀਂ ਤਾਂ ਸੀਨਾ ਠੰਡਾ ਕਰਨ ਨੂੰ, ਤੂੰ ਦੁੱਧ ਵੀ ਗਰਮ ਕਰਤਾ।
ਆ ਰਿਹਾ, ਆ ਰਿਹਾ, ਆ ਰਿਹਾ। ਚਲੋ ਮੰਮੀ ਜੀ, ਕਰਾਂ ਦੀ ਕੱਢ ਲਿਆਂਦਾ ਜਾਵੇ। ਵਾਹ ਜੀ ਵਾਹ, ਵਾਹ ਜੀ ਵਾਹ। ਓਏ ਹੋਏ ਹੋਏ ਓਏ ਹੋਏ ਹੋਏ, ਵੇਖਣ ਨੂੰ ਐਡਾ ਘੈਂਟ ਲੱਗੀ ਜਾਂਦਾ, ਜੀ ਕਰਦਾ ਹੀ ਖਾ ਜੀਏ। ਲਓ ਵੀ ਸੱਜਣੋ, ਜਿਹੜੀ ਚੀਜ਼ ਤੁਸੀਂ ਇਹ ਵੇਖੋ ਕਿ ਵੇਖਣ ਨੂੰ ਆਏ ਹੈ ਠੰਡਾ ਠੰਡਾ, ਕਿਉਂ ਠੰਡਾ ਠੰਡਾ, ਕੂਲ ਕੂਲ। ਲਓ ਜੀ, ਹੁਣ ਆਪਾਂ ਪਾਵਾਂਗੇ ਗਲਾਸਾਂ 'ਚ। ਲਓ ਵੀ ਸੱਜਣੋ, ਹੁਣ ਆਪਾਂ ਮਿਲਕ ਬਦਾਮ ਪਾ ਦਾਂਗੇ ਗਲਾਸਾਂ ਦੇ ਵਿੱਚ। ਚੱਕੋ ਜੀ। ਓ ਯਾ। ਸੋ ਲਓ ਵੀ ਸੱਜਣੋ, ਫਾਈਨਲੀ ਆਪਣਾ ਮਿਲਕ ਬਦਾਮ ਹੋ ਗਿਆ ਜੇ ਰੈਡੀ। ਲਓ ਵੀ ਆ ਜਾਓ ਵੀ ਜਿਹਨੇ ਜਿਹਨੇ ਪੀਣਾ ਐਨਰਜੀ ਡਰਿੰਕ, ਗਰਮੀ ਨੂੰ ਭਜਾ ਦੂਗਾ, ਐਨਰਜੀ ਲਿਆ ਦੂਗਾ, ਅੰਦਰ ਠੰਡਕ ਪਾ ਦੂਗਾ ਤੇ ਸਿਰਾ ਹੀ ਕਰਾ ਦੂਗਾ। ਵਾਹ ਜੀ ਵਾਹ, ਚੈੱਕ ਕਰੋ, ਚੈੱਕ। ਲਓ ਜੀ, ਫਾਈਨਲੀ ਬੇਬੇ ਕੀ ਆ ਗਿਆ?
ਇਹ ਆ ਗਿਆ ਮਿਲਕ ਬਦਾਮ। ਮੈਂ ਕਦੋਂ ਦੀ ਵੇਟ ਕਰਦੀ, 2-3 ਘੰਟੇ ਹੋ ਗਏ ਆ।
ਹਾਂਜੀ।
ਤੁਸੀਂ ਤਾਂ ਉਹਦੇ ਸੀਨਾ ਠੰਡਾ ਕਰੂਗੇ, ਸੀਨਾ ਉਹਦਾ ਗਰਮ ਹੀ ਕਰ ਛੱਡਿਆ।
ਹੁਣ ਬੇਬੇ ਪੀ ਕੇ ਠੰਡਾ ਹੋਊਗਾ।
ਐਡਾ ਵੱਡਾ ਗਲਾਸ ਤਾਂ ਪੀਤਾ ਨਹੀਂ ਜਾਣਾਗਾ।
ਅਸੀਂ ਆਖਿਆ ਪੂਰੀ ਠੰਡਕ ਦਈਏ ਵੱਡਾ ਗਾ।
ਨਹੀਂ ਨਹੀਂ, ਮੈਨੂੰ ਐਡਾ ਗਲਾਸ
ਲਓ ਵੀ ਐਨਰਜੀ ਡਰਿੰਕ ਆਪਣੀ ਰੈਡੀ ਜੇ, ਚੈੱਕ ਕਰੋ। ਬੇਬੇ ਨੂੰ ਪਿਆਵਾਂਗੇ ਤੇ ਬੇਬੇ ਤੇ ਪਹਿਲਾਂ ਹੀ ਕਹੀ ਜਾਂਦੇ ਮੇਰੇ ਤੋਂ ਐਡਾ ਗਲਾਸ ਪੀਤਾ ਨਹੀਂ ਹੈ।
ਪੀਤਾ ਹੀ ਨਹੀਂ ਜਾਣਾ ਮੈਂ ਤੋਂ ਐਡਾ ਗਲਾਸ।
ਛੋਟਾ ਕਰ ਦਿੰਨੇ ਬੇਬੇ।
ਆ ਛੋਟਾ ਦਿਓ। ਨਹੀਂ,
ਨਜ਼ਾਰਾ ਹੀ ਆ ਗਿਆ।
ਠੰਡਾ ਠੰਡਾ ਪੀ ਕੇ ਤੇ ਮੂੰਹ ਵੀ ਸਾਰਾ ਲਿਬੜ ਗਿਆ ਫਿਰ।
ਕਿਵੇਂ ਬਣਿਆ ਬੇਬੇ?
ਬਹੁਤ ਸਵਾਦ ਬਣਿਆ।
ਨਜ਼ਾਰਾ?
ਹਾਂ, ਨਜ਼ਾਰਾ ਹੀ ਆ ਗਿਆ। ਹੁਣ ਦਿਲ ਠਰੂਗਾ ਨਾ ਪੀ ਕੇ ਮਿਲਕ ਬਦਾਮ।
ਹਾਂ,
ਕਦੋਂ ਦੇ ਵੇਟ ਕਰਦੇ ਸੀ।
ਕਦੋਂ ਦੀ ਵੇਟ ਕਰੀ ਜਾਂਦੇ ਸੀ। ਤੇ ਪੀਓ ਫਿਰ, ਹੋਰ ਪੀਓ, ਚੱਕ ਦੋ ਕਰਾਂ ਦੀ।
ਆ ਖਾਦਾ ਨਹੀਂ।
ਬੇਬੇ ਕਹਿੰਦੀ ਮੇਰੇ ਤੋਂ ਬਦਾਮ ਨਹੀਂ ਖਾਦੇ ਜਾਂਦੇ। ਕਿਵੇਂ, ਠੰਡਾ ਠੰਡਾ ਵਾ?
ਵਧੀਆ, ਦਿਲ ਠਰ ਗਿਆ ਉਹਨੇ ਨਾਲ ਹੀ।
ਨਜ਼ਾਰਾ ਆਇਆ ਨਾ? ਲਓ ਆਪਾਂ ਉਹਨਾਂ ਨੂੰ ਵੀ ਕਹੀਏ ਤੁਸੀਂ ਸਾਰੇ ਜਾਣੇ ਵੀ ਘਰੇ ਜ਼ਰੂਰ ਬਣਾਇਓ, ਅਸੀਂ ਤੇ ਬਣਾ ਲਿਆ।
ਨਜ਼ਾਰਾ ਆ ਗਿਆ।
ਘਰ ਦੀਆਂ ਚੀਜ਼ਾਂ ਬਹੁਤ ਚੰਗੀਆਂ ਹੁੰਦੀਆਂ।
ਹਾਂ,
ਬਾਜ਼ਾਰੋਂ ਨਾ ਖਾਓ, ਨਾ ਪੀਆ ਕਰੋ, ਘਰੋਂ ਘਰੇ ਬਣਾਓ, ਨਜ਼ਾਰੇ ਲਓ।
ਤੇ ਨਾਲੇ ਪੀਓ ਤੇ ਨਾਲੇ ਅਸੀਂ ਵੀ ਪੀ ਲਈਏ। ਓ ਮਾਈ ਗॉड, ਚੀਅਰਸ ਕਰੀਏ, ਚੀਅਰਸ।
ਓ ਮਾਈ ਗॉड, ਆਈ
ਲਓ ਜੀ, ਆਜੋ ਤੁਹਾਡੇ ਨਾਲ ਚੀਅਰਸ ਕਰੀਏ, ਚੀਅਰਸ।
ਓਏ ਹੋਏ, ਇੰਨਾ ਸਵਾਦ ਬਣੇ, ਇੰਨਾ ਘੈਂਟ,
ਬਹੁਤ ਸਵਾਦ, ਬਹੁਤ ਘੈਂਟ ਆ।
ਠੰਡਾ ਠੰਡਾ ਪੀ ਕੇ ਵਾਕਿਆ ਨਜ਼ਾਰਾ ਹੀ ਆ ਗਿਆ। ਐਨਰਜੀ ਵੀ ਆ ਇਹਦੇ ਚ, ਤੁਹਾਡਾ ਅੰਦਰ ਵੀ ਠੰਡਕ ਰੱਖੂਗਾ ਮੇਨ ਗੱਲ, ਤੇ ਤਾਕਤ ਵੀ ਸਭ।
ਹੁਣ ਰੋਜ਼ ਵੀ ਕਰਿਆ ਕਰੂਗਾ।
ਤੇ ਫਿਰ ਰੋਜ਼ ਬਣਾਇਆ ਕਰਨਾ।
ਇਹ ਗੱਲ ਠੀਕ ਆ।
ਲੈ ਮੈਂ ਕਹਿੰਦੀ ਹੁਣ ਆਪਾਂ ਰੋਜ਼ ਹੀ ਬਣਾਇਆ ਕਰਨਾ।
ਇਹ ਸਵਾਦ ਲੱਗਦਾ ਹੈ। ਰੋਟੀ ਭਾਵੇਂ ਨਾ ਹੋਵੇ, ਇਹ ਮਿਲਕ ਬਦਾਮ ਹੀ ਹੋਵੇ, ਨਾਲੇ ਬਦਾਮਾਂ ਦੀ ਤਾਕਤ, ਨਾਲੇ ਮਿਲਕ ਬਦਾਮ।
ਬਹੁਤ ਹਾਂ ਸਹੀ ਗੱਲ ਆ। ਸੋ ਸੱਜਣੋ, ਤੁਸੀਂ ਵੀ ਘਰੇ ਜ਼ਰੂਰ ਬਣਾਇਓ। ਜਿੰਨੇ ਵਾਰ ਵੀ ਪੀ ਲਓ ਉਨੇ ਵਾਰ ਵੀ ਨਜ਼ਾਰਾ ਆਉਣਾ। ਰੈਸਪੀ ਤੁਹਾਨੂੰ ਦੱਸਤੀ, ਅੱਗੇ ਭਾਊ ਤੁਹਾਨੂੰ ਸਭ ਕੁਝ ਦੱਸਤਾ ਜੀ, ਅੱਗੇ ਬਣਾਉਣੇ ਆ ਤੁਸੀਂ। ਬੇਬੇ ਕਹੋ ਸਾਰੇ ਜਾਣੇ ਘਰੇ ਜ਼ਰੂਰ ਬਣਾਇਓ। ਉਹ ਬੇਬੇ ਦਾ ਬਦਾਮ ਥੱਲੇ ਡਿੱਗ ਪਿਆ।
ਹੁਣ ਨਹੀਂ ਡਿੱਗਣ ਦਿੰਦੀ। ਘਰੇ ਜ਼ਰੂਰ ਬਣਾਓ।
ਹਾਂ, ਸੋ ਸੱਜਣੋ, ਜੇ ਵਲੌਗ ਵਧੀਆ ਲੱਗਾ ਵੀਡੀਓ ਨੂੰ ਲਾਈਕ ਕਰ ਦਿਓ ਤੇ ਅਗਲੀ ਰੈਸਪੀ ਦੱਸਿਓ ਕਿ ਗਰਮੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਹੜੀ ਬਣਾਈਏ, ਜਿਹੜੀ ਆਹ ਸਮਰ ਸਪੈਸ਼ਲ ਰੈਸਪੀ ਆ। ਸੋ ਜਰੂਰ ਬਣਾਇਓ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜੋ ਕੁਝ ਹੁੰਦਾ ਸਭ ਕੁਝ ਕਰ ਦਿਓ। Thank you so much. ਜਿਉਂਦੇ ਵਸਦੇ ਰਹੋ, ਮਾਲਕ ਸਭ ਨੂੰ ਖੁਸ਼ ਰੱਖੇ, ਤੰਦਰੁਸਤੀ ਬਖਸ਼ੇ।
Thank you.
Love you, bye bye.
Bye bye bye.